ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਮੰਡੀ ਧਨੌਲਾ। ਬਹੁਤ ਚੰਗੀਆਂ ਮੱਝਾਂ ਇੱਥੇ ਪਹੁੰਚੀਆਂ। ਆਪਣੀਆਂ ਬੂਰੀ ਆ ਬਾਈ?
ਹਾਂ ਹਾਂ।
ਤੋਰੇਗਾ ਮਾੜੀ ਦਿਖਾ ਦੇ। ਬਹੁਤ ਚੰਗੀ ਮੱਝ ਲੈ ਕੇ ਪਹੁੰਚਿਆ ਹੋਇਆ ਬਾਈ ਬੂਰੀ ਤਿਲਾਂ ਵਾਲੀ। ਤੇ ਆਪਾਂ ਨੂੰ ਸਭ ਨੂੰ ਪਤਾ ਵੀ ਬੂਰੀਆਂ ਦੀ ਅੱਜ ਕੱਲ੍ਹ ਡਿਮਾਂਡ ਬਹੁਤ ਆ। ਟੌਪ ਦਾ ਨਗੀਨਾ ਕਹਿ ਸਕਦੇ ਆ ਬਾਈ ਜੀ। ਦਰਸ਼ਨ ਕਰ ਲਓ। ਵੱਡੇ ਅਡਰ ਦੀ ਮਾਲਕ, ਹਾਥੀ ਵਰਗੀ ਮੱਝ ਆ ਬਾਈ ਜੀ, ਬਹੁਤ ਸੋਹਣੀ। ਮੋੜ ਲੈ ਵੀਰੇ।
ਕੀ ਬੋਲਦਾ ਬਾਈ?
160 ਹੈ ਜੀ।
160 ਮੁੱਲ ਕਰਦਾ ਬਾਈ। ਚੰਗੀ ਮੱਝ ਆ। ਲੇਵਾ ਥੱਲੇ ਲੱਗਦਾ ਬਾਈ ਜੀ। ਹਾਂ, ਲੇਵੇ ਦੀ ਸਾਫ ਆ। ਆਈ ਬਾਈ, ਉਰਾਂ ਆਈ ਮਾੜਾ ਜਿਹਾ। ਕਿਹੜੇ ਸੂਏ ਸੂਈ ਪਈ ਆ ਇਹ?
ਇਹ ਤੀਜੇ ਸੂਏ ਸੂਈ ਹੈ ਜੀ।
ਕਿੰਨਾ ਕੁ ਦੁੱਧ ਪਾ ਦੂ ਐਤਕੀ?
ਦੁੱਧ 15 16 ਪਾ ਦੂ ਜੀ ਇਹ।
15 16।
ਹੂੰ।
ਤੇ ਕਿੱਥੋਂ ਪਹੁੰਚੇ ਹੋ?
ਜੋਧਪੁਰ ਤੋਂ ਜੀ।
ਕੀ ਰੇਟ ਕਰਤਾ ਬਾਈ ਇਹਦਾ?
160 ਹੈ ਜੀ।
ਨੰਬਰ ਬੋਲ ਦਿਓ ਜ਼ਿਆਦਾ।
ਨੰਬਰ 9417109556 ਜੀ।
ਹੋਰ ਵੀ ਇਹ ਮੱਝ ਆਪਣੇ ਕੋਲ ਕੀ?
ਆਹ ਖੜੀ ਨਾਲ ਜੀ।
ਇਹਦਾ ਵੀ ਦੱਸ ਦੇ।
ਆ ਜਾ, ਇਹਦਾ ਵੀ ਦੱਸ ਦਿਓ। ਇੱਕ ਮੱਝ ਹੋਰ ਆ ਬਾਈ ਕੋਲੇ।
ਨਹੀਂ, ਉਹਦਾ 170 ਜੀ।
ਇਹ ਕਿਹੜੇ ਸੂਈ ਸੂਈ ਆ?
ਇਹ ਵੀ ਤੀਜੇ ਜੀ।
170 ਰੇਟ ਇਹਦਾ। ਤੀਜੇ ਸੂਏ ਇਹ ਸੂਈ ਪਈ ਆ। ਆ ਕੀ ਦੀ ਆਹ? ਚੱਲ ਕੋਈ। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ ਬਾਈ ਜੀ। ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਆ ਭੁੱਚੋ ਬਠਿੰਡਾ ਜ਼ਿਲ੍ਹੇ 'ਚ, ਭੁੱਚੋ ਏਰੀਏ 'ਚ, ਤਾਂ ਆਪਣਾ ਨੰਬਰ ਆ 94799 8308। ਬਹੁਤ ਚੰਗੀ ਟੌਪ ਦਾ। ਬਾਈ, ਕੀ ਰੇਟ ਕਰਤਾ ਵੀਰੇ ਦਾ? 190 ਇਹਦਾ ਰੇਟ ਆ, ਦੇਖ ਲਓ। ਹੋਰ ਧਰ ਗਈ। ਚੰਗੀਆਂ ਮੱਝਾਂ ਪਹੁੰਚੀਆਂ।
ਮੰਡੀ ਧਨੌਲਾ ਦਾ ਹਾਲ ਚਾਲ ਦਿਖਾ ਦਿੰਦੇ ਹਾਂ ਤੁਹਾਨੂੰ। 1 ਤਰੀਕ ਨੂੰ ਰਾਮਪੁਰੇ, 11 ਨੂੰ ਧਨੌਲਾ ਤੇ 20 ਦੇ ਮੌੜਾਂ ਤੇ 8 ਵਜੇ ਲਾਈਵ ਹੁੰਦੇ ਹੁੰਦੇ ਆ ਬਾਈ ਜੀ ਆਪਾਂ। ਮੰਡੀਆਂ ਦਾ ਹਾਲ ਚਾਲ ਜਾਣਨ ਲਈ, ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਿਓ ਫੋਲੋ। ਬਹੁਤ ਚੰਗੀਆਂ ਰੌਣਕਾਂ ਲੱਗੀਆਂ ਹੋਈਆਂ ਮੰਡੀ ਤੇ, ਠੰਡ ਆ। ਬਾਪੂ, ਆਪਣੀ ਮੱਝ ਇਹ ਕੀ ਰੇਟ ਕਰਤਾ?
ਉਹ ਲੰਡੀ ਕਿੰਨੇ ਮਾਰ ਬਾਈ? ਹਾਂ, ਮਾਰ
160 ਇਹਦਾ ਰੇਟ ਆ ਲੰਡੀ ਦਾ। ਬੂਰੀ ਖੜੀ ਹੈ ਵਿੱਚ। ਚੰਗੀਆਂ ਮੱਝਾਂ ਪਹੁੰਚੀਆਂ ਹੋਈਆਂ ਨੇ, ਬਹੁਤ ਡਬਲ। ਕੀ ਰੇਟ ਕਰਿਆ ਬਾਈ ਇਹਦਾ?
160।
160 ਇਹਦਾ ਰੇਟ ਆ ਬਾਈ ਜੀ। 160 ਵਾਲੀਆਂ ਬਾਹਲੀਆਂ, 170, 160। ਇਹ ਹੈ ਮੰਡੀ ਧਨੌਲਾ ਬਾਈ ਜੀ, ਚੰਗੀਆਂ ਰੌਣਕਾਂ ਲੱਗੀਆਂ ਹੋਈਆਂ। ਆ ਦੇਖੀ ਨੀਲੀ ਰਾਵੀ ਜੀ ਪਿੱਛੇ। ਆ ਇਹਦਾ ਕੀ ਰੇਟ ਕਰਿਆ ਨੀਲੀ ਰਾਵੀ ਦਾ?
170 ਜੀ।
ਸੂਈ ਬਈ ਆ?
ਗੱਭਣ ਆ ਜੀ, ਗੱਭਣ।
ਕਿਹੜੇ ਸੂਏ?
ਦੂਜੇ ਜੀ।
ਦੂਜੇ ਦੀ ਗੱਭਣ। ਆਹਾ?
ਇਹ ਤੀਜੇ ਜੀ।
ਇਹਦਾ ਕੀ ਰੇਟ ਆ?
ਇਹਦਾ ਇਹੀ ਰੇਟ ਆ ਜੀ।
170 ਇਹਦਾ। ਡਬਲ ਮੱਝਾਂ ਆਈਆਂ ਹੋਈਆਂ ਬਾਈ ਜੀ। ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੈ, ਜ਼ਿਲ੍ਹਾ ਬਠਿੰਡਾ ਭੁੱਚੋ ਏਰੀਏ ਵਿੱਚ, ਆਪਣਾ ਨੰਬਰ ਆ 94799 8308।
ਆ ਖੜੀਆਂ ਬੂਰੀਆਂ ਜਿਹੜੀਆਂ ਪਿੰਡਾਂ 'ਚ ਭਾਲਦੇ ਫਿਰਦੇ ਆ ਬਾਈ ਜੀ ਆਪਾਂ। ਮੰਡੀਆਂ ਦੇ ਗੇੜਾ ਮਾਰ ਲਿਆ ਕਰੋ, ਚੰਗੀਆਂ ਵੀ ਮਿਲ ਜਾਂਦੀਆਂ ਕਈ ਵਾਰੀ। ਆਹ ਖੜੀ ਹੈ ਘੁੰਗਰੂ ਵਾਲੀ। ਬਾਈ, ਕੀ ਰੇਟ ਕਰਤਾ ਵੀਰੇ ਦਾ? ਸੂਣ ਵਾਲੀ ਆ? ਕਿਹੜੇ ਸੂਏ? 140 ਰੇਟ ਹੈ ਇਹਦਾ। ਚੌਥੇ ਸੂਏ ਸੂਣ ਵਾਲੀ ਬਾਈ ਜੀ। ਬਹੁਤ ਮਿਹਰਬਾਨੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।